ਭੂਆ ਜੀ, ਮਾਮੀ ਜੀ ਤਾਂ ਨਾ ਆਪਦੇ ਪੇਕੇ ਗਏ ਨੇ। ਉਹਨਾਂ ਨੂੰ ਕਿੰਨਾ ਟਾਈਮ ਹੋ ਗਿਆ ਸੀ ਗਿਆ ਨੂੰ। ਕਹਿੰਦੇ ਚੱਲ ਮੈਂ 2 ਦਿਨ ਲਾ ਆਉਣੀ ਆ। ਆ ਬਸ ਥੋੜਾ ਟਾਈਮ ਹੀ ਹੋਇਆ, ਉਦੋਂ ਗਏ ਨੇ। ਇਹ ਪਤਾ ਨਹੀਂ ਖੇਤ ਗਏ ਹੋਏ ਨੇ, ਮੈਨੂੰ ਤਾਂ ਕੁਝ ਦੱਸ ਕੇ ਨਹੀਂ ਗਏ।
ਆਹੋ ਭਾਈ, ਕੁੜੀ ਦਾ ਵਿਆਹ ਕਰਤਾ, ਵਿਹਲੀ ਹੋ ਗਈ, ਉਹਨੂੰ ਕਿਹੜਾ ਕੋਈ ਕੰਮ ਹੈਗਾ ਹੁਣ? ਤੁਸੀਂ ਫ੍ਰੀ ਦੇ ਨੌਕਰ ਮਿਲੇ ਹੋਏ ਹੋ ਕੰਮ ਕਰਨ ਨੂੰ। ਹੁਣ ਤਾਂ ਉਹਨੂੰ ਮੌਜਾਂ ਹੋ ਗਈਆਂ, ਉਹਨੂੰ ਕਿਹੜਾ ਕੋਈ ਰੋਕਣ ਟੋਕਣ ਵਾਲਾ ਹੈਗਾ? ਹੁਣ ਤਾਂ ਚੁੰਨੀ ਚੱਕਿਆ ਕਰੂਗੀ, ਜਿੱਧਰ ਨੂੰ ਜੀ ਹੋਇਆ ਕਰੂ ਵਗ ਜਾ ਕਰੂਗੀ। ਘਰੇ ਤੂੰ ਕੰਮ ਕਰਨ ਨੂੰ ਮਿਲ ਗਈ, ਫ੍ਰੀ ਦਾ ਨੌਕਰ ਹੈਪੀ ਖੇਤ 'ਚ ਮਿਲ ਗਿਆ। ਤੂੰ ਇੱਥੇ ਘਰ ਦੇ ਕੰਮਾਂ 'ਚ ਮਰੀ ਜਾਨੀ ਐ, ਹੈਪੀ ਵਿਚਾਰਾ ਖੇਤ ਮਰੀ ਜਾਂਦਾ ਹੈਗਾ। ਐਦੂ ਵੱਧ ਇਹਨੂੰ ਐਸ਼ ਕਿੱਥੇ ਮਿਲੂਗੀ?
ਭੂਆ ਜੀ, ਕੋਈ ਇਹੋ ਜੀ ਗੱਲ ਨਹੀਂ ਹੈਗੀ ਵੀ ਮਾਮੀ ਜੀ ਨਾ ਕੰਮ ਤੋਂ ਟਲਦੇ ਨੇ। ਉਹ ਤਾਂ ਆਪ ਹੀ ਮੇਰੇ ਨਾਲ ਬਥੇਰਾ ਕੰਮ ਕਰਾਉਂਦੇ ਨੇ, ਮੈਂ ਹੀ ਹਜੇ ਰੋਕਦੀ ਰਹਿ ਜਾਂਦੀ ਆ। ਆ ਪੇਕੇ ਜਾਣ ਨੂੰ ਵੀ ਮੈਂ ਹੀ ਕਿਹਾ ਵੀ ਮਾਮੀ ਜੀ ਤੁਸੀਂ ਰਾਤ ਰਹਿ ਆਓ। ਉਹ ਤਾਂ ਅੱਜ ਤੱਕ ਕਦੇ ਰਾਤ ਹੀ ਨਹੀਂ ਰਹੇ, ਸਵੇਰੇ ਜਾਂਦੇ ਸੀ, ਸ਼ਾਮ ਨੂੰ ਆ ਜਾਂਦੇ ਸੀ।
ਨੀ ਪੁੱਤ, ਤੁਸੀਂ ਨਹੀਂ ਜਾਣਦੇ ਉਹਨੂੰ, ਮੈਂ ਜਾਣਦੀ ਆ। ਉਹ ਮਿੰਨੀ ਜੀ ਚਲਾਕ ਬਥੇਰੀ ਹੈਗੀ, ਆਹੀ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਤੁਹਾਨੂੰ ਭੁਲੋ ਰੱਖਿਆ ਹੈਗਾ। ਤੁਹਾਨੂੰ ਤਾਂ ਐ ਹੈ ਵੀ ਮਾਮੀ ਸਾਡਾ ਬਹੁਤ ਕਰਦੀ ਐ, ਵੀ ਬਹੁਤ ਚੰਗੀ ਐ, ਪਰ ਉਹ ਕਰਦੀ ਕੁਰਦੀ ਕਿਸੇ ਦਾ ਨਹੀਂ। ਨਾਲੇ ਪੁੱਤ, ਮਾਮੀ ਅੱਜ ਤੱਕ ਬਣੀਆਂ ਨੇ ਕਿਸੇ ਦੀਆਂ? ਜਿੰਨਾ ਭੂਆ ਨੂੰ ਪਿਆਰ ਹੁੰਦਾ ਨਾ, ਓਨਾ ਮਾਮੀਆਂ ਨੂੰ ਨਹੀਂ ਹੁੰਦਾ। ਜੇ ਮੇਰੇ ਦਿਲ 'ਚ ਪਿਆਰ ਹੈ ਤਾਂ ਹੀ ਤੁਹਾਨੂੰ ਮਿਲਣ ਆ ਜਾਨੀ ਐ। ਤੇਰੀ ਮਾਮੀ ਨੇ ਤਾਂ ਕਦੇ ਇਹ ਨਹੀਂ ਕਿਹਾ ਵੀ ਜਾਓ ਭਾਈ ਆਪਦੀ ਭੂਆ ਨੂੰ ਮਿਲ ਆਓ।